ਜਿਹੜੀ ਇਸ ਅੱਜ ਜਨਮ ਅਸ਼ਟਮੀ ਦੇ ਮੌਕੇ ਤੇ ਕਾਫੀ ਜਿਹੜੀ ਨਵੀਂ ਜਨਰੇਸ਼ਨ ਹੈ, ਉਹ ਵੀ ਆਈ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਜਨਰੇਸ਼ਨ ਜਿਹੜੀ ਹੈ ਅੱਗੇ ਆਉਂਦੀ ਰਹੇਗੀ।
लोगों की आस्था का केंद्र बन चुका है। जो भी यहाँ सच्चे मन से आता है, उसकी मुराद पूरी होती है।
Lakshmi Narayan ਜੀ ਦੀ ਮੂਰਤੀ ਦੀ ਸਥਾਪਨਾ ਹੋਈ ਤੇ ਅੱਜ ਸ਼ਾਮ ਨੂੰ ਬਾਹਰ ਰਾਸਲੀਲਾ, ਕ੍ਰਿਸ਼ਨ ਰਾਸਲੀਲਾ ਚੱਲ ਰਹੀ ਹੈ।
हर मंगलवार को हम हनुमान चालीसा जी का पाठ भी कराते हैं, जिससे लोगों में और अवेयरनेस बढ़े और भगवान की नाम की प्रेरणा बढ़ती है। और जन्माष्टमी के त्यौहार भी हम हर साल बहुत श्रद्धापूर्वक मनाते हैं। बाकी त्यौहार भी मनाए जाते हैं। नवरात्रों में भी 108 जोतें जलती हैं।
ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨਾ। ਅੱਜ ਅਸੀਂ ਪਹੁੰਚੇ ਹਾਂ ਜਨਮ ਅਸ਼ਟਮੀ ਦੇ ਪਾਵਨ ਅਵਸਰ ਤੇ ਸ਼੍ਰੀ ਗੀਤਾ ਮਾਤਾ ਮੰਦਿਰ, ਜਿੱਥੇ lakshmi narayan ਮਹਾਰਾਜ ਦੀ ਜਿਹੜੀ ਹੈ ਮੂਰਤੀ ਸਥਾਪਨਾ ਕੀਤੀ ਗਈ ਹੈ। ਤਾਂ ਪ੍ਰਧਾਨ ਜੀ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਜੈ ਸ਼੍ਰੀ ਰਾਧੇ ਸਭ ਤੋਂ ਪਹਿਲਾਂ ਤਾਂ।
ਪ੍ਰਧਾਨ ਨਹੀਂ, ਜਨਰਲ ਸੈਕਟਰੀ ਹਾਂ ਮੈਂ। ਰਾਮਕ੍ਰਿਸ਼ਨ ਸਲੂਜਾ ਜੀ ਸਾਡੇ ਪ੍ਰਧਾਨ ਹੈ। ਸ਼੍ਰੀ ਗੀਤਾ ਮੰਦਿਰ ਵਿਕਾਸ ਨਗਰ ਵਿੱਚ ਅੱਜ 3 ਦਿਨ ਦੀ ਪੂਜਾ ਦੇ ਬਾਅਦ ਮਹਾਪ੍ਰਕਾਂਡ ਪੰਡਤਾਂ ਔਰ ਵਿਦਵਾਨਾਂ ਦੁਆਰਾ ਮਹਾਲਕਸ਼ਮੀ ਦੀ, ਵਿਸ਼ਨੂੰ ਭਗਵਾਨ ਦੀ ਮੂਰਤੀ ਜਿਹੜੀ ਹੈ ਸਥਾਪਨਾ ਕੀਤੀ ਗਈ। ਇਸ ਮੌਕੇ ਤੇ ਬਹੁਤ ਭਾਰੀ ਸੰਖਿਆ 'ਚ ਲੋਕ ਆਏ ਔਰ ਉਹਨਾਂ ਨੇ ਮਾਂ ਦਾ ਆਸ਼ੀਰਵਾਦ ਲਿਆ ਔਰ ਵਿਸ਼ਨੂੰ ਜੀ ਦਾ ਵੀ ਆਸ਼ੀਰਵਾਦ ਲਿਆ। ਅਸੀਂ ਇਹੀ ਉਮੀਦ ਕਰਦੇ ਹਾਂ ਕਿ ਜਿਸ ਤਰ੍ਹਾਂ ਸਾਨੂੰ ਸਹਿਯੋਗ ਦਿੱਤਾ ਸਾਰੇ ਦਾਨੀ ਪੁਰਸ਼ਾਂ ਨੇ, ਹੋਰ ਵੀ ਧਰਮ ਪ੍ਰੇਮੀਆਂ ਨੇ, ਇਸੇ ਤਰ੍ਹਾਂ ਮੰਦਿਰ ਦੇ ਨਾਲ ਆਪਣਾ ਆਸ਼ੀਰਵਾਦ ਬਣਾਏ ਰੱਖਣਗੇ ਲੋਕਾਂ ਨਾਲ, ਸਾਡੀ ਕਮੇਟੀ ਨਾਲ, ਔਰ ਅਸੀਂ ਇਸ ਤੋਂ ਵੱਧ ਤੋਂ ਚੜ੍ਹ ਕੇ ਸਮਾਜ ਸੇਵਾ ਦੇ ਵਿੱਚ ਕੰਮ ਵੀ ਕਰਾਂਗੇ।
ਅੱਜ ਜਨਮ ਅਸ਼ਟਮੀ ਦਾ ਵੀ ਅਵਸਰ ਹੈਗਾ।
ਜਨਮ ਅਸ਼ਟਮੀ ਦੇ ਮੌਕੇ ਤੇ ਅੱਜ ਜਿਹੜਾ ਰਾਸਲੀਲਾ ਜਿਹੜੀ ਹੈ ਵਰਿੰਦਾਵਨ ਤੋਂ ਵਿਸ਼ੇਸ਼ ਤੌਰ ਤੇ ਮੰਗਾਏ ਗਏ ਕਲਾਕਾਰਾਂ ਦੁਆਰਾ ਪ੍ਰਸਤੁਤ ਕੀਤੀ ਜਾ ਰਹੀ ਹੈ ਔਰ ਇਸ ਨੂੰ ਵੀ ਲੋਕੀ ਕਾਫੀ ਸਰਾਹ ਰਹੇ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਰਧਾਲੂ ਪਹੁੰਚ ਰਹੇ ਨੇ?
ਹਾਂਜੀ, ਹਰ ਸਾਲ ਦੀ ਤਰ੍ਹਾਂ ਸ਼ਰਧਾਲੂ ਬੜੇ ਨੇ, ਲੇਕਿਨ ਇਹ ਹੈ ਵੀ ਜਿਹੜੀ ਇਸ ਅੱਜ ਜਨਮ ਅਸ਼ਟਮੀ ਦੇ ਮੌਕੇ ਤੇ ਕਾਫੀ ਜਿਹੜੀ ਨਵੀਂ ਜਨਰੇਸ਼ਨ ਹੈ, ਉਹ ਵੀ ਆਈ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਜਨਰੇਸ਼ਨ ਜਿਹੜੀ ਹੈ ਅੱਗੇ ਆਉਂਦੀ ਰਹੇਗੀ। ਇਸੀ ਜਨਰੇਸ਼ਨ ਨੂੰ ਜਗਾਉਣ ਲਈ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਅਸੀਂ ਸਾਡੇ ਪਵਨ ਅਗਰਵਾਲ ਜੀ ਪੂਰਾ ਪ੍ਰਯਾਸ ਕਰ ਰਹੇ ਮੰਦਰ ਕਮੇਟੀ ਵੱਲੋਂ। ਇਹਨਾਂ ਨੇ ਤੁਹਾਨੂੰ ਦੱਸਣਗੇ ਕਿ ਕਿਸ ਤਰ੍ਹਾਂ ਇੱਕ ਸਿੱਖਿਆ ਜਿਹੜੀ ਹੈ ਵੈਦਿਕ ਸਿੱਖਿਆ ਸ਼ੁਰੂ ਕੀਤੀ ਗਈ ਹੈ, ਉਹਦੇ ਬਾਰੇ ਇਹ ਜਾਣਕਾਰੀ ਦੇਣਗੇ।
ਹਾਂਜੀ ਸਰ।
ਹਾਂਜੀ, ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਆਪਣੀ ਵੈਦਿਕ ਸੰਸਕ੍ਰਿਤੀ ਅਤੇ ਸਨਾਤਨ ਧਰਮ ਬਾਰੇ ਜਾਣਕਾਰੀ ਦੇਣ ਲਈ ਅਸੀਂ ਹਰ ਇਤਵਾਰ ਨੂੰ ਸਵੇਰੇ 11 ਵਜੇ ਤੋਂ ਲੈ ਕੇ 1 ਵਜੇ ਤੱਕ ਛੋਟੇ ਬੱਚਿਆਂ ਤੋਂ ਹੀ ਉਹ ਸੰਸਕਾਰ ਦੇਣ ਦਾ ਕੋਸ਼ਿਸ਼ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ 6 ਸਾਲ ਤੋਂ ਲੈ ਕੇ 12 ਸਾਲ ਤੱਕ ਦੇ ਬੱਚੇ, 12 ਤੋਂ 13 ਤੱਕ, 14 ਤੱਕ ਦੇ ਬੱਚੇ ਵੀ ਸ਼ਾਮਿਲ ਹੋ ਸਕਦੇ ਨੇ। ਉਸ ਦੇ ਵਿੱਚ ਅਸੀਂ ਦੱਸਦੇ ਹਾਂ ਕਿ ਸਾਡਾ ਧਰਮ ਕੀ ਹੈ, ਸਾਡੇ ਜਿਹੜੇ ਸਮਾਜ ਨੂੰ ਉਠਾਉਣ ਵਾਸਤੇ ਸਾਡੇ 'ਚ ਸਾਰਿਆਂ ਤੋਂ ਪਹਿਲੇ ਸਾਨੂੰ ਆਪ ਨੂੰ ਬਦਲਣਾ ਪਏਗਾ, ਸਾਨੂੰ ਆਪਣੇ ਧਰਮ ਵੱਲ ਜੁੜਨਾ ਪਏਗਾ। ਜੇ ਧਰਮ ਸਾਡਾ ਬਚਦਾ ਹੈ ਤਾਂ ਅਸੀਂ ਵੀ ਬਚਾਂਗੇ। ਇਹ ਸਾਰੀਆਂ ਚੀਜ਼ਾਂ ਦਾ ਵਿਚਾਰਨ ਕਰਕੇ ਉਹਨਾਂ ਨੂੰ ਦੱਸਿਆ ਜਾਂਦਾ ਔਰ ਬੜੀ ਪ੍ਰੈਕਟੀਕਲ ਕਲਾਸ ਹੈ।
ਇਸ ਦੇ ਵਿੱਚ ਮਾਤਾ ਪਿਤਾ ਦੇ ਚਰਨ ਛੂਹਣੇ, ਸਵੇਰੇ ਉੱਠ ਕੇ ਧਰਤੀ ਮਾਤਾ ਨੂੰ ਪ੍ਰਣਾਮ ਕਰਨਾ, ਆਪਣੇ ਹੱਥਾਂ ਦੇ ਵਿੱਚ ਆਪਣੇ ਭਗਵਾਨ ਦੇ ਦਰਸ਼ਨ ਕਰਨੇ, ਇਸ ਤਰ੍ਹਾਂ ਦੇ ਛੋਟੇ ਛੋਟੇ ਖੇਡ ਖੇਡ ਦੇ ਵਿੱਚ ਹੀ ਬੱਚਿਆਂ ਨੂੰ ਬੜਾ ਮਜ਼ਾ ਆਉਂਦਾ ਹੈ। ਉਹਨਾਂ ਨੂੰ ਦੱਸਣਾ ਕਿ ਤੁਸੀਂ ਆਪਣੀ ਵੈਦਿਕ ਜਦੋਂ ਇਹ ਚੀਜ਼ਾਂ ਕਰੋਗੇ, ਤੁਹਾਡੇ ਆਪਣੇ ਜਿਹੜਾ ਪਰਸਨੈਲਿਟੀ ਹੈ ਉਸ ਦੇ ਵਿੱਚ ਬਹੁਤ ਡਿਵੈਲਪਮੈਂਟ ਹੁੰਦੀ ਹੈ ਔਰ ਇਹ ਚੀਜ਼ਾਂ ਸਾਰਾ ਉਮਰ ਉਹਨਾਂ ਦੇ ਨਾਲ ਚੱਲਣਗੀਆਂ, ਤਾਂ ਇੱਕ ਬੜੇ ਸਹੀ ਔਰ ਚੰਗੇ ਸਮਾਜਿਕ ਆਪਣੇ ਨਾਗਰਿਕ ਬਣ ਕੇ ਰਹਿਣਗੇ ਤੇ ਆਪਣਾ ਦੇਸ਼ ਤਰੱਕੀ ਕਰੇਗਾ। ਇਹ ਸਾਡਾ ਇੱਕ ਪ੍ਰਯਾਸ ਮੰਦਰ ਵੱਲੋਂ ਵੀ ਹੈ। ਇਸ ਤੋਂ ਇਲਾਵਾ ਇੱਥੇ ਕੰਪਿਊਟਰ ਸਿੱਖਿਆ ਵੀ ਦਿੱਤੀ ਜਾਂਦੀ ਹੈ, ਇੱਥੇ ਸਿਲਾਈ ਸਿੱਖਿਆ ਵੀ ਦਿੱਤੀ ਜਾਂਦੀ ਹੈ। ਇਸ ਤਰ੍ਹਾਂ ਸਮਾਜ ਦੇ ਕੰਮ ਵੀ ਇਹ ਮੰਦਰ ਨਾਲ ਨਾਲ ਕਰ ਰਿਹਾ।
ਅੱਛਾ, ਜਨਰੇਸ਼ਨ ਤੇ ਬੱਚੇ ਕਿਵੇਂ ਹਿੱਸਾ ਲੈਂਦੇ ਨੇ?
ਧੰਨਵਾਦ। ਹਾਂਜੀ।
ਜਿਹੜੇ ਬੱਚੇ ਨੇ ਤੇ ਜਨਰੇਸ਼ਨ ਹੈ, ਹਿੱਸਾ ਲੈਂਦੇ ਨੇ ਵਧੀਆ, ਕਿਸ ਤਰ੍ਹਾਂ ਲੈਂਦੇ?
ਹਾਂਜੀ, ਆ ਰਹੇ ਹੈ, ਕਿਉਂਕਿ ਇਹ ਕਲਾਸ ਅਜੇ ਪਿਛਲੇ 2 ਹਫ਼ਤਿਆਂ ਤੋਂ ਹੀ ਸ਼ੁਰੂ ਕੀਤੀ ਹੈ, ਅਜੇ ਲੋਕਾਂ ਨੂੰ ਪਤਾ ਵੀ ਨਹੀਂ ਸੀ। ਹੌਲੀ ਹੌਲੀ ਅਸੀਂ ਪਹਿਲੇ ਕਲੋਨੀ ਦੇ ਵਿੱਚ ਹੀ ਪ੍ਰਚਾਰ ਕੀਤਾ ਉਹਦਾ ਤੇ ਹੁਣ ਬਾਹਰ ਵੀ ਕਰ ਰਹੇ ਹਾਂ, ਕਿਉਂਕਿ ਏਜ ਗੈਪ ਬੜਾ ਛੋਟਾ ਹੈ, 6 ਸਾਲ ਤੋਂ ਲੈ ਕੇ 12-13 ਸਾਲ ਦਾ ਏਜ ਗਰੁੱਪ ਹੈ। ਇਸ ਏਜ ਗਰੁੱਪ ਦੇ ਬੱਚੇ ਲੱਭਦੇ ਵੀ ਘੱਟ ਹਨ। ਫਿਰ ਵੀ ਸਾਡੀ ਕੋਸ਼ਿਸ਼ ਹੈ ਮਿਲਣ, ਮਿਲ ਕੇ ਦੇਖਣ, ਕਲਾਸ ਕਰਨ, ਉਹਨਾਂ ਦੇ ਪੇਰੈਂਟਸ ਵੀ ਆਉਣ, ਬੈਠਣ। ਸਿੱਖਣ ਨੂੰ ਹਰ ਕੋਈ ਚੀਜ਼ ਹੈ, ਹਰ ਕੋਈ ਸਿੱਖ ਸਕਦਾ ਹੈ।
ਠੀਕ ਹੈ।
ਕਿਉਂਕਿ ਜਿਉਂ-ਜਿਉਂ ਅਸੀਂ, ਹਾਂ, ਜਨਮ ਅਸ਼ਟਮੀ ਤੇ ਅੱਜ ਪਹਿਲੇ ਤੇ ਸਵੇਰੇ ਸ਼੍ਰੀ lakshmi narayan ਜੀ ਦੀ ਮੂਰਤੀ ਦੀ ਸਥਾਪਨਾ ਹੋਈ ਤੇ ਅੱਜ ਸ਼ਾਮ ਨੂੰ ਬਾਹਰ ਰਾਸਲੀਲਾ, ਕ੍ਰਿਸ਼ਨ ਰਾਸਲੀਲਾ ਚੱਲ ਰਹੀ ਹੈ। ਇਸ ਤਰ੍ਹਾਂ ਦੇ ਕਈ ਸਮਾਗਮ ਹਰ ਸਮੇਂ-ਸਮੇਂ ਤੇ ਸਾਡੇ ਮੰਦਰ ਵੱਲੋਂ ਹੁੰਦੇ ਰਹਿੰਦੇ ਨੇ।
ਲੋਕਾਂ ਨੂੰ ਅਪੀਲ ਤੇ ਕੀ ਸੁਨੇਹਾ ਦੋਗੇ?
ਅਪੀਲ ਇਹੀ ਹੈ ਕਿ ਆਪਣੇ ਸਨਾਤਨ ਧਰਮ ਨਾਲ ਜੁੜੋ ਤੇ ਜ਼ਿਆਦਾ ਤੋਂ ਜ਼ਿਆਦਾ ਆਪਣੇ ਬੱਚਿਆਂ ਨੂੰ ਵੀ ਇਸ ਦੇ ਨਾਲ ਜੋੜ ਕੇ ਰੱਖੋ, ਤਾਂ ਕਿ ਉਹ ਆਪਣਾ ਰਸਤਾ ਛੱਡ ਕੇ ਕਿਸੇ ਪੱਛਮੀ ਸੰਸਕ੍ਰਿਤੀ ਦੇ ਨਾਲ ਆਪਣੇ ਆਪ ਨੂੰ ਵਿਗਾੜ ਨਾ ਲੈਣ।
ਧਾਰਮਿਕ ਵੱਲ ਪ੍ਰੇਰਿਤ ਕਰੋ।
ਧਾਰਮਿਕ ਹੀ ਨਹੀਂ, ਸਿਰਫ ਸਮਾਜਿਕ ਮੁੱਲ ਵੀ ਜਿਹੜੇ ਸਾਡੇ ਹਨ, ਧਾਰਮਿਕ ਮੁੱਲਾਂ ਤੋਂ ਹੀ ਸਾਨੂੰ ਸਮਾਜਿਕ ਮੁੱਲ ਵੀ ਮਿਲਣੇ ਨੇ। ਇਹ ਸਮਾਜਿਕ ਮੁੱਲਾਂ ਨੂੰ ਵੀ ਉਹ ਆਪਣੇ ਜੀਵਨ 'ਚ ਉਤਾਰਨ, ਸਾਡਾ ਕੋਸ਼ਿਸ਼ ਹੈ।
गीता मंदिर जो शनि धाम के नाम से प्रसिद्ध है, ये सारे punjab में एक तीर्थ स्थान की तरह प्रचलित हो रहा है। इसकी जो स्थापना 1992 में हुई थी, जिसका प्रदीप ढल जी जो जनरल सेक्रेटरी हैं और हमारी सारी टीम है, सलूजा जी है प्रधान है, सारे उन्होंने अनथक प्रयास से इस मंदिर को एक छोटे से मंदिर से इतना बड़ा तीर्थ स्थान बना दिया है, जो कि आजकल हर लोगों की आस्था का केंद्र बन चुका है। जो भी यहाँ सच्चे मन से आता है, उसकी मुराद पूरी होती है। हमारे बहुत सारे प्रयास होते हैं, तो ढाल साहब ने यहाँ बेटी बचाओ बेटी पढ़ाओ भी एक प्रयास किया है, जिससे इनको अवार्ड भी मिल चुका है गवर्नमेंट की तरफ से। फिर हम यहाँ सिलाई केंद्र भी है, जो गरीब बच्चों को फ्री सिलाई केंद्र है, होम्योपैथी डिस्पेंसरी भी है। हर मंगलवार को हम हनुमान चालीसा जी का पाठ भी कराते हैं, जिससे लोगों में और अवेयरनेस बढ़े और भगवान की नाम की प्रेरणा बढ़ती है। बहुत सारे यहाँ के परिवार और बाहर से भी परिवार आते हैं।
जो 250-300 पर्सन यहाँ पे मंगलवार के मंगलवार आते हैं। फिर पवन अग्रवाल जी के सरपरस्ती में जो ये संडे के संडे जो 6 से 12 वर्ष के बच्चों के लिए हमने वैदिक संस्थान जो धार्मिक प्रचार, उनको हर तरह की शिक्षा दी जाती है, उनके पर्सनैलिटी डेवलपमेंट के लिए हर तरह के संस्कार दिए जाते हैं, बड़ों की कैसे उन्होंने आदर सम्मान करना है ताकि उनको पता हो। तो हम तो चले जाएंगे तो आगे बच्चों को कुछ सिखा के जाएंगे, पेड़ लगेगा तो फल तो वही खाएंगे ना। तो ये सारे प्रयास हमारे इस गीता मंदिर शनिधाम की तरफ से हो रहे हैं, जो कि अमूल्य है। ये लक्ष्मी नारायण मंदिर जी भी स्थापना, मूर्तियों की स्थापना भी बहुत अथक प्रयास से हुई है। और जन्माष्टमी के त्यौहार भी हम हर साल बहुत श्रद्धापूर्वक मनाते हैं। बाकी त्यौहार भी मनाए जाते हैं, नवरात्रों में भी 108 जोतें जलती हैं। सारे जितने भी त्यौहार हैं, दशहरा, दिवाली, हर बड़ी श्रद्धा से मनाए जाते हैं। तो हम पब्लिक को यही संदेश पर मंदिर की तरफ से देते हैं कि सब यहाँ पे आएँ, अपना आशीर्वाद प्राप्त करें, अपनी मनोकामना पूरी करें और इस तरह हमारा धर्म जो है वो प्रचलित हो, हम सब ऑर्गेनाइज हों और सब खुशियाँ बांटें, प्यार बांटें और सबको आशीर्वाद दें। को बुजुर्ग तो आशीर्वाद बैंक होता है, हम सबको आशीर्वाद दे सकते हैं। तो सबको जन्म दिवस, जन्माष्टमी की, भगवान कृष्ण जी के जन्मदिन की बहुत बहुत बधाइयाँ देते हैं और आपके भी आने का धन्यवाद।